ਦੇਖੋ, ਹੜ੍ਹ ਪੀੜਤਾਂ ਵਾਸਤੇ ਜੋ ਵੀ ਸੇਵਾ ਹੋ ਸਕਦੀ ਹੈ, ਹਰ ਕੋਈ ਬੰਦਾ ਕਰ ਰਿਹਾ। ਜਿੰਨੇ ਜੋਗਾ ਕੋਈ ਹੈਗਾ, ਉਹ ਹਰ ਬੰਦਾ ਆਪਣੀ ਉਹ ਸੇਵਾ ਨਿਭਾ ਰਿਹਾ। ਐਵੇਂ ਹੀ ਦਿਉਲ ਹੋਸਪਿਟਲ ਤੇ ਸਾਡੇ ਬ੍ਰਦਰ ਡਾਕਟਰ ਮਹਿੰਦਰ ਸਿੰਘ ਦਿਉਲ, ਜੋ ਕਿ ਯੂ ਐਸ ਏ ਨੇ, ਉਹਨਾਂ ਵੱਲੋਂ ਵੀ ਹੜ੍ਹ ਪੀੜਤਾਂ ਵਾਸਤੇ ਅ, ਸਮੱਗਰੀ, ਰਾਸ਼ਨ, ਪਸ਼ੂਆਂ ਵਾਸਤੇ ਚਾਰਾ ਅਤੇ ਜਿਹੜੇ ਫ੍ਰੀ ਮੈਡੀਕਲ ਜਿਹੜੇ ਕੈਂਪ ਨੇ, ਉਹ ਲਗਾਏ ਜਾ ਰਹੇ ਆ। ਅਸੀਂ ਅ, ਡੇਰਾ ਬਾਬਾ ਨਾਨਕ, ਕਲਾਨੌਰ, ਰਮਦਾਸ ਸਾਈਡ ਜੋ ਹੈ ਮੈਡੀਕਲ ਕੈਂਪ ਲਗਾਏ ਹੋਏ ਆ ਔਰ ਇਸ ਤੋਂ ਬਾਅਦ ਅਸੀਂ ਜੋ ਦੀਨਾਨਗਰ ਹਲਕੇ ਦੇ ਵਿੱਚ ਪਿੰਡ ਪੈਂਦੇ ਨੇ, ਜੋ ਅ, ਪੱਤਨ ਤੋਂ ਪਾਰ ਨੇ, ਦਰਿਆਵਾਂ ਤੋਂ ਪਾਰ ਨੇ, ਜਿਨ੍ਹਾਂ ਦਾ ਸੰਪਰਕ ਹਾਲੇ ਤੱਕ ਟੁੱਟਿਆ ਹੋਇਆ ਹੈ, ਅਸੀਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਤਾਂ ਕਿ ਐਨਡੀਆਰਐਫ ਦੀਆਂ ਟੀਮਾਂ ਦੇ ਨਾਲ ਸਾਡੀ ਉੱਥੇ ਮੈਡੀਕਲ ਟੀਮ ਜਾਏਗੀ ਔਰ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦਾ ਮੈਡੀਕਲ ਚੈੱਕਅਪ ਕਰੇਗੀ।
ਸਰ, ਪੱਕੇ ਉੱਥੇ ਕਹੀ ਕੈਂਪ ਲਗਾਉਣ ਦੀ ਗੱਲ ਕੀਤੀ ਸੀ ਔਰ ਕੀ ਬਾਈਟ ਵਿੱਚ ਤੁਸੀਂ ਪਿੱਛੇ ਬੋਲਿਆ ਸੀਗਾ ਕਿ ਪੱਕਾ ਜਿਹੜਾ ਡੇਰਾ ਬਾਬਾ ਨਾਨਕ ਮੀਡੀਆ ਨੂੰ ਦੱਸ ਦਿੱਤਾ ਜਾਵੇਗਾ, ਕਿਹੜੀ ਕਿਹੜੀ ਜਗ੍ਹਾ ਤੇ ਜਿਹੜੇ ਪੱਕੇ ਕੀਤੇ?
ਦੇਖੋ, ਅਸੀਂ ਅ, ਇਸ ਚੀਜ਼ ਦਾ ਮੈਂ ਤੁਹਾਨੂੰ ਕਿਹਾ ਸੀਗਾ ਔਰ ਅਸੀਂ ਜਾ ਕੇ ਦੇਖਿਆ ਸੀ ਗਰਾਊਂਡ ਲੈਵਲ ਤੇ, ਹਰ ਜਗ੍ਹਾ ਤੇ ਹਾਲੇ ਮੈਡੀਕਲ ਕੈਂਪ ਲੱਗੇ ਹੋਏ ਆ। ਅ, ਲੋਕਾਂ ਵੱਲੋਂ ਬਹੁਤ ਭਰਪੂਰ ਆਪਣੇ ਦਿਲ ਦੇ ਨਾਲ, ਜਿਹੜੀ ਸ਼ਰਧਾ ਦੇ ਨਾਲ ਜਿਹੜਾ ਆ ਉਹ ਅ, ਇਸ ਦੀ ਸੇਵਾ ਕੀਤੀ ਜਾ ਰਹੀ ਹੈ। ਜਿੱਥੇ ਜਿੱਥੇ ਵੀ ਪਹੁੰਚ ਹੈਗੀ ਆ, ਹਰ ਬੰਦਾ ਆਪਣੇ ਤਰਫ ਤੋਂ ਸੇਵਾ ਕਰ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਅਗਰ, ਕਿਉਂਕਿ ਇਹ ਹਜੇ ਖਤਰਾ ਟਲਿਆ ਨਹੀਂ ਆ, ਹਾਲੇ ਆਉਣ ਵਾਲਾ ਖਤਰਾ ਜਿਹੜਾ ਆ ਉਹ ਹੋਰ ਹੈਗਾ। ਅਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਾਂ ਆਈਐਮਏ, ਪੀਡੀਏ ਦੇ ਨਾਲ ਮਿਲ ਕੇ ਇੱਕ ਜਗ੍ਹਾ ਡਿਸਾਈਡ ਕਰਾਂਗੇ ਜਿੱਥੇ ਅਸੀਂ ਉਹ ਮੈਡੀਕਲ ਕੈਂਪ ਲਗਾ ਸਕੀਏ। ਜੇ ਇਹ ਮੈਡੀਕਲ ਕੈਂਪ ਲਗਾਉਣ ਦਾ ਅਸਲ ਕਾਰਨ ਇਹ ਹੈ ਕਿ ਹਰ ਬੰਦਾ ਜੋ ਹੈ ਉਹ ਹਸਪੀਟਲ ਤੱਕ ਪਹੁੰਚ ਨਹੀਂ ਸਕਦਾ ਸੀ, ਦਵਾਈਆਂ ਨਹੀਂ ਲੈ ਸਕਦਾ, ਕਿਉਂਕਿ ਅੱਗੇ ਹੀ ਕੁਦਰਤ ਦੀ ਮਾਰ ਜਿਹੜੀ ਹੈ ਬਹੁਤ ਪਈ ਹੈ। ਕਿਸੇ ਕੋਲ ਪੈਸੇ ਦੀ ਘਾਟ ਹੈ, ਕਿਸੇ ਕੋਲ ਵਹੀਕਲ ਦੀ ਘਾਟ ਹੈ, ਕੋਈ ਆਪਣੇ ਵਹੀਕਲ ਤੇ ਜਾ ਨਹੀਂ ਸਕਦਾ, ਕੋਈ ਬਜ਼ੁਰਗ ਘਰ ਆ ਜਿਹੜਾ ਨਹੀਂ ਜਾ ਸਕਦਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਤੱਕ, ਲੋੜਵੰਦਾਂ ਤੱਕ ਜਿਹੜੀਆਂ ਦਵਾਈਆਂ ਨੇ ਉਹ ਪਹੁੰਚਣ।
ਜੀ ਸਰ, ਅ, ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਉੱਥੇ ਗਏ ਫੀਲਡ ਦੇ ਵਿੱਚ, ਦੱਸਿਆ ਕਿ ਪੀਣ ਯੋਗ ਪਾਣੀ ਨਹੀਂ ਹੈਗਾ ਉੱਥੇ, ਤੇ ਕੀ ਮੈਸੇਜ ਦੇਣਾ ਚਾਹੋਗੇ ਡੇਰਾ ਬਾਬਾ ਨਾਨਕ ਜਿੱਥੇ ਇੱਥੇ ਬਾੜ੍ਹ ਆਈ ਆ ਕੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਜਿਹੜਾ ਤਾਂ ਅਫੋਰਡ ਕਰ ਸਕਦਾ ਆ, ਉਹ ਸਟਰਾਈਲ ਵਾਟਰ ਜਿਹੜਾ ਹੁੰਦੇ ਨੇ ਬਿਸਲੇਰੀ ਵਗੈਰਾ ਜਾਂ ਹੋਰ ਕਿਨਲੇ ਕੁਨਲੇ, ਜਿੰਨੋਂ ਵੀ ਅੱਜ ਕੱਲ ਪੈਕਿੰਗ ਬੋਟਲਸ ਹੈਗੀਆਂ ਨੇ, ਉਹ ਪਾਣੀ ਪੀ ਸਕਦੇ ਆ। ਪਰ ਜੇ- ਜੇ ਅਗਰ ਕਿਤੇ ਕਿਸੇ ਕੋਲ ਪਾਣੀ ਹੈਗਾ ਤੇ ਉਹ ਪਾਣੀ ਉਬਾਲ ਕੇ ਪੀ ਲੇ।
ਜੇ ਕੋਈ ਅ, ਜ਼ਰੂਰੀ ਨਹੀਂ ਹੈਗਾ ਕਿ ਇਹ ਸਾਰੀਆਂ ਬੋਟਲਾਂ ਦਾ ਪਾਣੀ ਪੀਣ ਦੀ ਜ਼ਰੂਰਤ ਹੈ। ਜਿਵੇਂ ਕਿ ਪਹਿਲਾਂ ਸਾਡੇ ਪਿੰਡਾਂ ਦੇ ਵਿੱਚ ਕੀ ਕਰਦੇ ਸੀ, ਖੂਹਾਂ ਤੋਂ ਪਾਣੀ ਲੈਂਦੇ ਸੀਗੇ, ਟੂਟੀਆਂ ਤੋਂ ਪਾਣੀ ਲੈਂਦੇ ਸੀਗੇ। ਸੋ ਉਹੀ ਉਹੀ ਗੱਲ ਹੈ ਕਿ ਤੁਸੀਂ ਉਹ ਪਾਣੀ ਲਵੋ, ਉਹਨੂੰ ਦੋ ਵਾਰੀ ਉਬਾਲ ਲਓ, ਉਬਾਲ ਕੇ ਠੰਡਾ ਕਰ ਲਓ ਤੇ ਪੀਓ। ਉਹਦੇ ਵਿੱਚ ਕੋਈ ਜਰਮ ਨਹੀਂ ਹੈਗਾ, ਉਹ ਹਾਨੀਕਾਰਕ ਨਹੀਂ ਹੋਵੇਗਾ।
ਜੀ ਸਰ। ਸੋ ਅ, ਅਗਲਾ ਪਲਾਨ ਜਿਹੜਾ ਹਸਪੀਟਲ ਵੱਲੋਂ ਕੀ ਹੋਵੇਗਾ ਹੜ੍ਹ ਪੀੜਤਾਂ ਲਈ?
ਦੇਖੋ, ਅਸੀਂ ਅਹ, ਅਸੀਂ ਅਹ, ਇਹੀ ਨਿਰਣੇ ਲਿਆ ਹੋਇਆ ਜੀ ਕਿ ਅਸੀਂ ਮੈਡੀਕਲ ਕੈਂਪ ਜਿਹੜੇ ਨੇ ਅਜੇ ਕੰਟੀਨਿਊ ਰੱਖਾਂਗੇ। ਅਗਲੇ ਜਿਹੜੇ ਮੈਡੀਕਲ ਕੈਂਪ ਨੇ, ਅਸੀਂ ਦੀਨਾ ਹ- ਦੀਨਾਨਗਰ ਹਲਕੇ ਦੇ ਵਿੱਚ ਕਰਾਂਗੇ। ਉਹ ਪਿੰਡ ਜਿਹੜੇ ਪਿੰਡ ਹੱਲੇ ਤੱਕ ਕੋਈ ਨਹੀਂ ਪਹੁੰਚ ਹੋਈ ਹੈ ਕਿਸੇ ਕੋਲੇ, ਉੱਥੇ ਵੀ ਜਾਵਾਂਗੇ।
ਸਰ, ਦਿਉਲ ਹਸਪੀਟਲ ਦੇ ਵਿੱਚ ਇੱਕ ਹੀ ਛੱਤ ਥੱਲੇ ਸਾਰੀਆਂ ਸਹੂਲਤਾਂ ਮੌਜੂਦ ਨੇ। ਸੋ ਅ, ਜੋ ਵੀ ਮੈਡੀਕਲ ਨਾਲ ਅ, ਸੰਬੰਧਿਤ ਨੇ, ਉਹ ਔਰਤਾਂ ਦੇ ਬਾਝਪਨ ਜਿਵੇਂ ਟੈਸਟ ਟਿਊਬ ਬੇਬੀ ਹੋ ਗਿਆ ਤੇ ਜਾਂ ਔਰਤਾਂ ਦੇ ਹੋਰ ਸੰਬੰਧੀ ਬਿਮਾਰੀਆਂ ਦੇ, ਕੀ ਹਸਪੀਟਲ ਵੱਲੋਂ ਕੁਝ ਇਹੋ ਜਿਹੀਆਂ ਹੈਗੇ?
ਦੇਖੋ ਜੀ, ਗਾਇਨੀ ਜਾਂ ਡਿਪਾਰਟਮੈਂਟ ਜਿਹੜਾ ਸਾਡੇ ਕੋਲ ਹੈਗਾ ਆ, ਅਗਰ ਇਦਾਂ ਦੀ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਤਾਂ ਉਹ ਹਸਪੀਟਲ ਆ ਕੇ ਮਿਲ ਸਕਦਾ।
ਸੋ ਡਿਲੀਵਰੀ ਕੇਸ ਵਗੈਰਾ ਵੀ ਇੱਥੇ ਮਤਲਬ?
ਸਾਰਾ ਕੋਈ ਡਿਲੀਵਰੀ ਕੇਸਿਸ, ਸਰਜਰੀਅਨ, ਇਹ ਸਾਰਾ ਕੁਝ ਸਾਡੇ ਕੋਲ ਅਵੇਲੇਬਿਲਟੀ ਹੈ ਜੀ, ਇਸ ਪੂਰੀ ਟੀਮ ਹੈਗੀ ਹੈ।
ਸਰ, ਟੈਸਟ ਟਿਊਬ ਬੇਬੀ ਦੀ ਜਿਹੜੀ ਉਹ ਕਾਫੀ ਲੋਕਾਂ ਨੂੰ ਦੂਰ ਜਾਣਾ ਪੈਂਦਾ ਲੁਧਿਆਣਾ, ਜਲੰਧਰ।
ਦੇਖੋ, ਆਈਵੀਐਫ ਸੈਂਟਰ ਜੋ ਹੈ, ਅ- ਅਸੀਂ ਸਾਡੇ ਕੋਲ ਆਈਵੀਐਫ ਲੈਬ ਨਹੀਂ ਹੈਗੀ ਹੈ, ਠੀਕ ਹੈ। ਆਈਵੀਐਫ ਵਾਸਤੇ ਉਹ ਕੁਝ ਹੋਰ ਸੈਂਟਰਸ ਹੈਗੇ ਨੇ ਜਿਹੜੇ ਕੰਮ ਕਰ ਰਹੇ ਨੇ, ਉਹ ਜਿਨ੍ਹਾਂ ਨੂੰ ਇਦਾਂ ਦੀ ਕੋਈ ਗੱਲ ਹੈਗੀ, ਉੱਥੇ ਸੈਂਟਰਸ ਜਾ ਕੇ ਮਿਲ ਸਕਦੇ।
ਸੋ ਮੈਸੇਜ ਕੀ ਦੇਣਾ ਚਾਹੋਗੇ? ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉੱਥੋਂ ਅਹ, ਕਾਫੀ ਮਤਲਬ ਪ੍ਰਭਾਵਿਤ ਹੋਏ ਨੇ।
ਦੇਖੋ, ਗੱਲ ਇਹੀ ਹੈ ਕਿ ਹੁਣ ਮੇਰਾ ਤਾਂ ਮੈਸੇਜ ਦੇਖੋ ਇੰਨਾ ਮੈਟਰ ਨਹੀਂ ਕਰਦਾ, ਇਹ ਤਾਂ ਸਰਕਾਰਾਂ ਦਾ ਕੰਮ ਹੈ ਜੀ ਉਹਨਾਂ ਦਾ ਹੱਥ ਫੜਨ, ਔਰ ਫੜ ਵੀ ਰਹੀਆਂ ਨੇ ਸਰਕਾਰਾਂ, ਆਪਣੇ ਬਿਹਾਫ ਤੇ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੀਆਂ ਨੇ, ਐਨਜੀਓਜ਼ ਕੰਮ ਕਰ ਰਹੀਆਂ ਨੇ, ਸਿਆਸੀ ਗੈਰ ਸਿਆਸੀ ਪਾਰਟੀਆਂ, ਹਰ ਬੰਦਾ ਲੱਗਿਆ ਹੋਇਆ ਜੀ। ਹਰ ਬੰਦਾ ਦੇਖੋ ਜਾਣਾ ਚਾਹੁੰਦਾ, ਬਿਹਾਰ ਤੋਂ ਟਰਾਲੀਆਂ ਆ ਰਹੀਆਂ ਨੇ, ਰਾਜਸਥਾਨ ਤੋਂ ਆ ਰਹੀਆਂ ਨੇ, ਤੇ ਤੁਸੀਂ ਵੇਖੋ ਕਿ ਪੰਜਾਬ ਤੇ ਇੱਕ ਬਹੁਤ ਤਗੜਾ ਸੂਬਾ ਹੈ, ਇਹਦੇ ਵਿੱਚ ਮਾਝੇ ਦੀ ਜਿਹੜੀ ਧਰਤੀ ਹੈ ਤੇ ਵੈਸੇ ਜਰਨੈਲ ਹੋਏ ਨੇ ਮਾਝੇ ਦੇ ਵਿੱਚ, ਤੇ ਇਹ ਕਿਸੇ ਕੋਲੋਂ ਮੰਗ ਕੇ ਖਾਣ ਦੀ ਉਹ ਰੱਖਦੇ ਨਹੀਂ ਹੈ। ਇਹ ਤਾਂ ਇੱਕ ਵਕਤ ਦੀ ਮਾਰ ਹੈ ਕਿ ਜਿਹਦੇ ਵਿੱਚ ਉਹਨਾਂ ਨੂੰ ਸਾਡੇ ਕੋਲੋਂ ਇਹ ਚੀਜ਼ ਸੇਵਾ ਸੇਵਾ ਲੈਣੀ ਪੈ ਰਹੀ ਆ। ਉਹ ਆਪਣੇ ਆਪ ਵਿੱਚ ਸਕਸ਼ਮ ਨੇ ਤੇ ਮੈਂ ਇਹ ਆਸ਼ਾ ਕਰਦਾ ਕਿ ਉਹ ਬੜੀ ਜਲਦੀ ਉੱਠਣਗੇ ਔਰ ਜਿਹੜੀ ਜ਼ਿੰਦਗੀ ਉਹ ਪਹਿਲਾਂ ਵਾਂਗੂ ਆਮ ਹੋ ਜਾਏਗੀ।
Thank you.